D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਪੰਜਾਬ ਦੀਆਂ ਮੰਡੀਆਂ 'ਚ ਮਾੜੇ ਪ੍ਰਬੰਧਾਂ ਉੱਤੇ ਕਈ ਸਵਾਲ ਉਠਾਏ ਨੇ। ਸੋਸ਼ਲ ਮੀਡੀਆ ਤੇ ਆਪਣੀ ਇੱਕ ਵੀਡੀਓ ਸੰਦੇਸ਼ ਤੇ ਡੱਲੇਵਾਲ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਮੰਤਰੀ ਸਟੇਜਾਂ ਤੋਂ ਵੱਡੇ ਵੱਡੇ ਬਿਆਨ ਦਿੰਦੇ ਰਹਿੰਦੇ ਨੇ। ਉਹ ਅਕਸਰ ਇਹ ਕਹਿੰਦੇ ਨੇ ਕਿ ਸੂਬੇ ਦੀਆਂ ਮੰਡੀਆਂ 'ਚ ਉਹਨਾਂ ਨੇ ਇੰਤਜ਼ਾਮ ਬਹੁਤ ਵਧੀਆ ਕੀਤੇ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲਗਾਤਾਰ ਸਾਡੇ ਪੰਜਾਬ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਜਾਂ ਇਹਨਾਂ ਦੇ ਹੋਰ ਬਹੁਤ ਸਾਰੇ ਮੰਤਰੀ, ਐਮਐਲਏ ਸਹਿਬਾਨ ਜਦੋਂ ਡਿਬੇਟ ਤੇ ਆਉਂਦੇ ਨੇ, ਜਦੋਂ ਕਿਤੇ ਸਟੇਜ ਤੋਂ ਬੋਲਦੇ ਨੇ, ਬੜਾ ਹਿੱਕ ਥਾਪੜ ਕੇ ਤੇ ਬੜਾ ਲਲਕਾਰ ਲਲਕਾਰ ਕੇ ਬੋਲਦੇ ਆ ਕਿ ਅਸੀਂ ਇਸ ਵਾਰੀ ਜਾਂ ਜਦੋਂ ਦੀ ਸਾਡੀ ਸਰਕਾਰ ਹੈ, ਸਾਡੇ ਮੰਡੀਆਂ ਦੇ ਪ੍ਰਬੰਧ ਬਹੁਤ ਵੱਡੇ ਨੇ, ਬਹੁਤ ਵਧੀਆ ਪ੍ਰਬੰਧ ਨੇ। ਤੇ ਪਿਛਲੀ ਵਾਰ ਵੀ ਜਿਸ ਤਰੀਕੇ ਦੇ ਨਾਲ ਦੇਸ਼ ਦੇ ਅੰਦਰ ਕਿਸਾਨਾਂ ਦੀ, ਪੰਜਾਬ ਦੇ ਅੰਦਰ ਖਾਸ ਤੌਰ ਦੇ ਉੱਤੇ ਲੁੱਟ ਹੋਈ ਹੈ, ਉਹ ਜੱਗ ਜ਼ਾਹਰ ਆ, ਕਿਸੇ ਤੋਂ ਭੁੱਲੀ ਨਹੀਂ, ਕਿਸੇ ਤੋਂ ਓਹਲੇ 'ਚ ਨਹੀਂ, ਕਿਸੇ ਤੋਂ ਛੁਪੀ ਨਹੀਂ ਔਰ ਖੁੱਲ੍ਹ ਕੇ ਕਿਸਾਨਾਂ ਦੀ ਲੁੱਟ ਹੋਈ ਹੈ। ਇੱਥੋਂ ਤੱਕ ਸਾਹਮਣੇ ਅਧਿਕਾਰੀਆਂ ਦੇ ਗੱਲਾਂ ਲੈ ਕੇ ਆਂਦੀਆਂ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਇੱਕ ਕਿਸਾਨ ਨੇ ਸ਼ਿਕਾਇਤ ਕੀਤੀ ਤੇ ਉਹਦਾ ਰਿਕਾਰਡ ਇਹ ਬੋਲਦਾ ਸੀ ਕਿ 48,000 ਰੁਪਈਆ ਇੱਕੋ ਕਿਸਾਨ ਦੇ ਕੋਲੋਂ ਕਾਰਡ ਦੇ ਵਿੱਚ ਕੱਟ ਲਿਆ ਗਿਆ ਸੀ। ਲੇਕਿਨ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ, ਸਾਡਾ ਮਾਨਯੋਗ ਡਿਪਟੀ ਕਮਿਸ਼ਨਰ, ਸਾਡਾ ਜ਼ਿਲ੍ਹਾ ਮੰਡੀ ਅਫਸਰ ਜਾਂ ਸਾਡੇ ਮੁੱਖ ਮੰਤਰੀ ਜੀ ਨੇ ਕੀ ਐਕਸ਼ਨ ਲਿਆ? ਕੱਖ ਨਹੀਂ ਕੀਤਾ। ਸ਼ਰੇਆਮ ਕਿਸਾਨ ਲੁੱਟੇ ਗਏ। 12 ਮੋਇਸਚਰ, 11 ਮੋਇਸਚਰ, 13 ਮੋਇਸਚਰ, 14 ਮੋਇਸਚਰ ਦੇ ਝੋਨੇ ਵਿਕੇ ਤੇ ਜਿਹੜੇ ਉਹ 11, 12, 13, 14 ਮੋਇਸਚਰ, 15 ਮੋਇਸਚਰ ਤੱਕ ਝੋਨੇ ਵਿਕੇ। ਸਮਝਣ ਵਾਲੀ ਗੱਲ ਕਿਸਾਨ ਭਰਾਵੋ, ਤੁਹਾਡੇ ਸਮਝਣ ਵਾਲੀ ਗੱਲ ਹੈ ਇਹ। ਸਰਕਾਰ ਤਾਂ ਲੁੱਟ ਰਹੀ ਹੈ। ਜਿਹਦਾ 14 ਜਾਂ 15 ਮੋਇਸਚਰ ਦਾ ਝੋਨਾ ਹੈ, 14 ਮੋਇਸਚਰ ਵਾਲੇ ਝੋਨੇ ਦੇ ਕਿਸਾਨ ਦਾ ਸਿੱਧਾ ਸਿੱਧਾ 3 ਕਿਲੋ ਝੋਨਾ ਲੁੱਟਿਆ ਗਿਆ। ਮੁੱਖ ਮੰਤਰੀ ਜੀ, 3 ਕਿਲੋ ਲੁੱਟਿਆ ਗਿਆ। ਇਹ ਹੋ ਰਿਹਾ ਸੀ ਪਿਛਲੇ ਸਾਲ, ਆਪਾਂ ਸਾਰਾ ਦੇਖਿਆ। ਤੇ ਜਦੋਂ ਇਸ ਵਾਰੀ ਅਸੀਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਸਾਰ ਲੈ ਰਹੇ ਸੀ, ਜਦੋਂ ਉਸ ਇਲਾਕੇ ਦੇ ਵਿੱਚ ਅਸੀਂ ਜ਼ਮੀਨਾਂ ਪੱਧਰ ਕਰਨ ਦੀ ਜਿੰਨੀ ਕੁ ਸਾਨੂੰ ਪ੍ਰਮਾਤਮਾ ਨੇ ਕਪੈਸਿਟੀ ਦਿੱਤੀ, ਅਸੀਂ ਉਹ ਡਿਊਟੀ ਨਿਭਾ ਰਹੇ ਸੀ, ਤਾਂ ਅੰਮ੍ਰਿਤਸਰ ਦੇ ਇਲਾਕੇ ਦੇ ਲੋਕਾਂ ਦੀ ਜਿਹੜੀ ਸਮੱਸਿਆ, ਜਿਹੜੀ ਉਹਨਾਂ ਦੀ ਆਵਾਜ਼ ਸਾਹਮਣੇ ਆਈ, ਉਹਦੇ ਤੋਂ ਕੀ ਰਿਜ਼ਲਟ ਨਿਕਲਿਆ, ਕੀ ਦੇਖਿਓ ਕੀ ਸਾਹਮਣੇ ਆਇਆ। ਅਸੀਂ ਲੜਾਈ ਲੜਦੇ ਸੀ ਕਿ ਐਮਐਸਪੀ ਗਰੰਟੀ ਕਾਨੂੰਨ ਦਿਓ ਤੇ ਸਾਡੇ ਵਾਲੀਆਂ ਸਰਕਾਰਾਂ, ਸਾਡੇ ਵਾਲੇ ਇਹ ਬੋਲਦੇ ਸੀ ਕਿ ਪੰਜਾਬ ਨੂੰ ਤਾਂ ਲੋੜ ਹੀ ਨਹੀਂ, ਪੰਜਾਬ ਦੇ ਵਿੱਚ ਤਾਂ ਸਭ ਕੁਝ, ਐਮਐਸਪੀ ਗਰੰਟੀ ਦੀ ਕੀ ਲੋੜ ਹੈ, ਪੰਜਾਬ 'ਚ ਝੋਨਾ ਵੀ ਵਿਕ ਰਿਹਾ, ਪੰਜਾਬ 'ਚ ਕਣਕ ਵੀ ਵਿਕ ਰਹੀ ਹੈ। ਕੱਲੀਆਂ ਸਰਕਾਰਾਂ ਨਹੀਂ ਸੀ ਕਹਿ ਰਹੀਆਂ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਇਹ ਕਹਿ ਰਹੀਆਂ ਸੀਗੀਆਂ ਕਿ ਪੰਜਾਬ ਨੂੰ ਤਾਂ ਇਹਦੀ ਲੋੜ ਹੀ ਨਹੀਂ ਹੈ।
ਔਰ ਪਿਆਰੇ ਮਿੱਤਰੋ, ਜੇ ਇਸ ਵਾਰੀ ਦੇਖਿਆ ਕੀ ਹੈ ਕਿ ਅੰਮ੍ਰਿਤਸਰ ਡਿਸਟ੍ਰਿਕਟ ਦੇ ਅੰਦਰ, ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਲੋਕ ਤਰਾਹ ਤਰਾਹ ਕਰ ਰਹੇ ਨੇ ਕਿ ਸਾਡੇ ਤਾਂ ਪਿਛਲੇ 40 ਸਾਲ ਤੋਂ ਕਦੇ ਸਰਕਾਰੀ ਰੇਟ ਦੇ ਉੱਤੇ ਝੋਨਾ ਵਿਕਿਆ ਹੀ ਨਹੀਂ। ਲੋਕਾਂ ਨੇ ਇੱਕ ਗੱਲ ਇਹ ਕਹੀ ਕਿ ਅਸੀਂ ਪੀਆਰ ਕਿਸਮਾਂ ਇਸ ਕਰਕੇ ਨਹੀਂ ਲਾਉਂਦੇ ਕਿ ਸਾਡੀਆਂ ਪੀਆਰ ਵਿਕਦਾ ਹੀ ਨਹੀਂ। ਪੀਆਰ ਜਦੋਂ ਵੇਚਣ ਦਾ ਟਾਈਮ ਆਉਂਦਾ, ਉਸ ਵੇਲੇ ਜੇ ਰੇਟ ਇਸ ਵਾਰੀ 2399 ਹੈ, ਤਾਂ ਤੁਹਾਨੂੰ ਇੱਕ ਕੱਲ ਦੀ ਜਿਹੜੀ ਤਸਵੀਰ ਆ ਉਹ ਦੇਖੀ ਹੋਏਗੀ, ਨਹੀਂ ਤਾਂ ਦਿਖਾਵਾਂਗੇ। ਉਹਦੇ ਵਿੱਚ ਕਿਸਾਨ ਦੁਹਾਈ ਪਿੱਟ ਰਿਹਾ, ਰੋ ਰਿਹਾ ਹੈ। ਝੋਨਾ ਉਹਦਾ ਮਤਲਬ 16 ਮੋਇਸਚਰ ਦਾ ਹੈ, ਅਧਿਕਾਰੀ ਉਹਨੂੰ 18 ਮੋਇਸਚਰ ਦੱਸ ਰਹੇ ਹੈ ਤੇ ਉਹ ਵਿਚਾਰਾ ਪਿੱਟ ਕੇ ਇਹ ਕਹਿ ਰਿਹਾ ਹੈ ਕਿ ਮੈਂ ਤਾਂ ਅੱਜ 2000 ਨੂੰ, ਜੇ ਤੁਸੀਂ ਨਾ ਆਉਂਦੇ, ਮੈਂ 2000 ਨੂੰ ਸਿੱਟ ਕੇ ਤੁਰ ਜਾਣਾ ਸੀ। ਇਹ ਕਹਿ ਰਿਹਾ ਮੁੱਖ ਮੰਤਰੀ ਜੀ, ਇਹ ਕਹਿ ਰਿਹਾ ਹੈ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਹਿਬ, ਇਸ ਗੱਲ ਦਾ ਧਿਆਨ ਦਿਓ। ਸੀਪੀ ਸਾਹਿਬ, ਇਸ ਗੱਲ ਦਾ ਧਿਆਨ ਦਿਓ। ਆ ਜਿਹੜੇ ਕਿਸਾਨ ਦੀ ਆ ਗੱਲ ਹੋ ਰਹੀ ਹੈ, ਜਿਹੜੇ ਦੀ ਮੈਂ ਕਰ ਰਿਹਾ, ਉਸ ਵੇਲੇ ਐਸਪੀ ਸਾਹਿਬ ਮੌਕੇ ਤੇ ਮੌਜੂਦ ਨੇ। ਅਸੀਂ ਪਹਿਲਾਂ ਵੀ ਇੱਕ ਕੋਸ਼ਿਸ਼ ਕੀਤੀ ਹੈ ਕਿ ਇੱਥੋਂ ਦੇ ਅਧਿਕਾਰੀ ਸਾਡੇ ਨਾਲ ਤੁਰਨ, ਅਸੀਂ ਫੜ ਕੇ ਦਿਖਾਵਾਂਗੇ। ਇੱਕ ਜਿਹੜਾ ਨੈਰੇਟਿਵ ਕਿਸਾਨਾਂ ਦੇ ਖਿਲਾਫ ਸਿਰਜਣ ਦੀ ਕੋਸ਼ਿਸ਼ ਆੜ੍ਹਤੀ ਐਸੋਸੀਏਸ਼ਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਕਿ ਕਿਸਾਨ 23 ਮੋਇਸਚਰ ਦਾ ਮਾਲ ਲੈ ਕੇ ਆਉਂਦੇ ਆ, ਕਿਸਾਨ 22 ਮੋਇਸਚਰ ਦਾ ਮਾਲ ਲੈ ਕੇ ਆਉਂਦੇ ਆ, ਕਿਸਾਨ 24 ਮੋਇਸਚਰ ਦਾ ਮਾਲ ਲੈ ਕੇ ਆਉਂਦੇ ਆ। ਜਿਹੜਾ ਇਹ ਕਿਸਾਨਾਂ ਦੇ ਖਿਲਾਫ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੋਈ ਆ, ਉਹਨੂੰ ਤੋੜਿਆ ਕੱਲ ਦਾ ਮੰਡੀਆਂ 'ਚ ਜਾ ਕੇ। ਕੱਲਾ ਕੱਲ ਨਹੀਂ ਤੋੜਿਆ, 13 ਤਰੀਕ ਨੂੰ ਵੀ ਇਹ ਭੁਲੇਖੇ ਕੱਢੇ ਸੀ। ਜਿੰਨਾ ਮਾਲ 13 ਤਰੀਕ ਨੂੰ ਅਸੀਂ ਚੈੱਕ ਕੀਤਾ, ਮਾਰਕੀਟ ਕਮੇਟੀ ਦੇ ਮੁਲਾਜ਼ਮ ਨਾਲ ਨੇ ਸਾਡੇ, ਖਰੀਦ ਏਜੰਸੀਆਂ ਨੂੰ ਨਾਲ ਲਿਆ, ਉਹ ਸਾਰੇ ਦਾ ਸਾਰਾ ਮਾਲ ਜਿਹਨੂੰ 22 23 ਕਹਿ ਰਹੇ ਨੇ ਜਿਹੜੇ ਆੜ੍ਹਤੀਆ ਵੀਰ ਜਾਂ ਜਿਹੜੇ ਹੋਰ ਖਰੀਦਣ ਵਾਲੇ ਲੋਕ ਹੈ, ਉਹਨਾਂ ਦਾ ਭੁਲੇਖਾ ਦੂਰ ਕੀਤਾ ਸੀਗਾ ਕਿ ਕੋਈ ਵੀ ਢੇਰੀ 15 16 ਮੋਇਸਚਰ ਤੋਂ ਵੱਧ ਨਹੀਂ ਨਿਕਲੀ। 15.5, 15, 16, 16.5, 17 ਤੋਂ ਥੱਲੇ ਰਹੀਆਂ ਸਾਰੀਆਂ ਢੇਰੀਆਂ। ਤੇ ਇਹੀ ਹਾਲ ਕੱਲ ਸਾਹਮਣੇ ਆਇਆ। ਇੱਕ ਕਿਸਾਨ ਨੇ ਦਿਖਾਇਆ ਸਾਨੂੰ, ਆ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹਣਾ ਗੱਲ। ਇਹ ਕਿਸਾਨ ਦਾ ਨਾਂ ਹੈ ਜੀ ਅਰਸ਼ਜੋਤ ਸਿੰਘ, ਸੰਦੀਪ ਆੜਤੀਆ ਤੇ 443 ਨੰਬਰ ਦੁਕਾਨ ਹੈ। ਇਹਦਾ ਮੋਇਸਚਰ ਕੱਢਿਆ ਜੀ ਤੁਹਾਡੇ ਲੁਟੇਰਿਆਂ ਨੇ, ਮੈਂ ਕਹੂੰਗਾ ਡੀਸੀ ਸਾਹਿਬ, ਮੁੱਖ ਮੰਤਰੀ ਜੀ, ਤੁਹਾਡੇ ਲੁਟੇਰਿਆਂ ਨੇ ਮੈਂ ਸ਼ਬਦ ਵਰਤ ਰਿਹਾ, ਕਿਉਂਕਿ ਜਦੋਂ ਮਾਰਕੀਟ ਕਮੇਟੀ ਦੇ ਨਿਯਮ, ਖਰੀਦ ਪਾਲਿਸੀ ਦੇ ਨਿਯਮ ਮੰਡੀ 'ਚ ਲਾਗੂ ਕਰਨ ਦੀ ਬਜਾਏ ਉਹਨਾਂ ਨੂੰ ਸਿੱਕੇ ਟੰਗ ਕੇ ਗੁੰਡਾਗਰਦੀ ਕਰਨ ਵਾਲੇ ਲੋਕ ਆਪਣੇ ਮੋਇਸਚਰ ਮੀਟਰ ਲੈ ਕੇ ਇਹ ਕੰਮ ਕਰਦੇ ਨੇ, ਤਾਂ ਫਿਰ ਤੁਹਾਡੇ ਕਵਾਂਗੇ, ਕਿਉਂਕਿ ਤੁਹਾਡੇ ਨਿਯਮ ਕਿਉਂ ਨਹੀਂ ਲਾਗੂ? ਤੁਹਾਡੇ ਅਧਿਕਾਰੀ ਕੀ ਕਰਦੇ ਆ? ਤੁਹਾਡਾ ਡਿਪਟੀ ਕਮਿਸ਼ਨਰ ਕੀ ਕਰਦਾ ਉੱਥੇ? ਤੁਹਾਡੇ ਹੋਰ ਅਧਿਕਾਰੀ, ਮੰਡੀ ਬੋਰਡ ਦਾ ਅਧਿਕਾਰੀ ਕੀ ਕਰਦਾ? ਤੁਹਾਡੇ ਡੀਐਫਐਸਸੀ ਕੀ ਕਰਦੇ ਨੇ ਜੀ ਉੱਥੇ ਬੈਠੇ? ਔਰ ਇਸ ਕਿਸਾਨ ਦਾ ਆ ਜ਼ੂਮ ਕਰਕੇ ਦਿਖਾਇਓ। ਆ ਦੋ ਢੇਰੀਆਂ ਚੈੱਕ ਹੋਈਆਂ ਨੇ, ਇੱਕ ਤੇ 23.5 ਮੋਇਸਚਰ, ਇੱਕ ਦੇ ਉੱਤੇ 25 ਮੋਇਸਚਰ ਦਿਖਾਇਆ ਜਾ ਰਿਹਾ ਹੈ। ਔਰ ਇਹੀ ਢੇਰੀਆਂ ਜਦੋਂ ਕਿਸਾਨ ਜਥੇਬੰਦੀ ਨੇ ਜਾ ਕੇ ਚੈੱਕ ਕੀਤੀਆਂ ਮਾਰਕੀਟ ਕਮੇਟੀ ਦੇ ਮੋਇਸਚਰ ਮੀਟਰ ਦੇ ਰਾਹੀਂ, ਜਿਹੜੀ 23 ਮੋਇਸਚਰ ਸੀ ਉਹ 17 ਨਿਕਲੀ, ਜਿਹੜੀ 25 ਮੋਇਸਚਰ ਸੀ ਉਹ 18 ਨਿਕਲੀ। ਇਹ ਲੁੱਟ ਹੈ, ਇਹ ਲੁੱਟ ਹੈ ਡੀਸੀ ਸਾਹਿਬ। ਔਰ ਇੱਥੇ ਨਹੀਂ, ਆ ਜਿੰਨਾ ਮਾਲ ਤੁਲਿਆ ਉੱਥੇ, ਜਿੰਨਾ ਮਾਲ ਸੌਰੀ ਚੈੱਕ ਕੀਤਾ ਗਿਆ, ਇੱਕ ਕਿਸਾਨ ਗੁਰਮੀਤ ਸਿੰਘ ਹੈ ਔਰ ਬੱਬੂ ਕੋਈ ਆੜਤੀਆ 104 ਨੰਬਰ ਤੇ, ਉਹਦਾ ਐਸਪੀ ਹਰਪਾਲ ਸਿੰਘ ਦੀ ਮੌਜੂਦਗੀ 'ਚ ਕਿਸਾਨ ਨੂੰ ਕਿਹਾ ਜਾ ਰਿਹਾ ਸੀਗਾ ਕਿ 18 ਮੋਇਸਚਰ ਆ ਤੇਰਾ, ਆ 18 ਮੋਇਸਚਰ ਕਿਸਾਨ ਨੂੰ ਕਿਹਾ ਜਾ ਰਿਹਾ ਸੀ। ਔਰ ਜਦੋਂ ਚੈੱਕ ਕੀਤਾ 16.4 ਨਿਕਲਿਆ ਜੀ, 16.4। ਹੁਣ ਸਵਾਲ ਇਸ ਗੱਲ ਦਾ, ਇੱਕ ਕਿਸਾਨ ਦਾ ਲਾਈਵ ਹੋ ਕੇ ਦਿਖਾਇਆ ਗਿਆ ਹੈ ਕਿ ਮੋਇਸਚਰ ਉਹਦਾ 12 ਨਿਕਲਿਆ ਔਰ ਕਿਸਾਨ ਤਿੰਨ ਤਿੰਨ ਦਿਨਾਂ ਤੋਂ ਬੈਠੇ ਨੇ। ਔਰ ਇਹ ਕਾਰਨ ਕੀ ਹੈ? 11, 12, 13, 14, 15 ਮੋਇਸਚਰ ਵਾਲੇ ਕਿਸਾਨ ਬੈਠੇ ਨੇ। ਇਹਦਾ ਮਤਲਬ ਇਹ ਹੈ ਕਿ ਉਹਨਾਂ ਕਿਸਾਨਾਂ ਨੂੰ ਜਾਣਬੁੱਝ ਕੇ ਤੁਹਾਡੀਆਂ ਖਰੀਦ ਏਜੰਸੀਆਂ ਵੱਲੋਂ, ਤੁਹਾਡੇ ਮੰਡੀ ਬੋਰਡ ਵੱਲੋਂ, ਤੁਹਾਡੇ ਅਧਿਕਾਰੀਆਂ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਕਿ ਮਜਬੂਰੀ ਵਸ ਉਹ ਕਿਸਾਨ ਆਪਦਾ ਝੋਨਾ ਸਿੱਟ ਕੇ ਜਾਣ ਲਈ ਤਿਆਰ ਹੋ ਜਾਣ, ਸਸਤੇ ਭਾਅ ਵੇਚ ਕੇ ਜਾਣ ਲਈ ਤਿਆਰ ਹੋ ਜਾਣ। ਆ ਜਿਹੜਾ ਕਿਸਾਨ ਗੁਰਮੀਤ ਸਿੰਘ ਦੀ ਮੈਂ ਗੱਲ ਕੀਤੀ ਹੈ, ਆ ਸੌਰੀ ਸਿਮਰਜੀਤ ਸਿੰਘ ਦੀ, ਆੜਤੀਆ ਗੁਰਮੀਤ ਸਿੰਘ ਹੈ, 97 ਨੰਬਰ ਦੁਕਾਨ ਦਾ ਹੈ। ਇਸ ਕਿਸਾਨ ਨੇ ਅਧਿਕਾਰੀਆਂ ਦੇ ਸਾਹਮਣੇ ਜਿਹਦਾ ਜਦੋਂ ਮੋਇਸਚਰ ਕੱਢਿਆ 16.4 ਨਿਕਲਿਆ, ਇਹ ਕਹਿ ਕੇ ਗਿਆ, ਇਹਦੇ ਮੂੰਹੋਂ ਇਹ ਗੱਲ ਨਿਕਲੀ ਕਿ ਮੈਂ 2000 ਨੂੰ ਅੱਜ ਸਿੱਟ ਕੇ ਤੁਰ ਜਾਣਾ ਸੀ ਜੇ ਤੁਸੀਂ ਨਾ ਆਉਂਦੇ। ਇਹ ਹਾਲਾਤ ਹੈ ਜੀ ਮੁੱਖ ਮੰਤਰੀ ਜੀ, ਆਹ ਹਾਲਾਤ ਨੇ ਅੰਮ੍ਰਿਤਸਰ ਸਾਹਿਬ ਦੀ ਭਗਤਾਂ ਵਾਲੀ ਮੰਡੀ, ਹਜੇ ਇੱਕ ਮੰਡੀ ਤੇ ਲੱਗੇ ਹੋਏ ਆ ਅਸੀਂ, ਉੱਥੋਂ ਦੇ ਆਹ ਹਾਲਾਤ ਨੇ। ਸੋ ਇਹ ਹਾਲਾਤ ਤੁਹਾਡੇ ਨਜ਼ਰ ਆ ਰਹੇ ਨੇ। ਜਿੰਨੀਆਂ ਢੇਰੀਆਂ ਖਾਲਸਾ ਟਰੇਡਰ ਦੇ ਉੱਤੇ ਢੇਰੀਆਂ ਚੈੱਕ ਕੀਤੀਆਂ ਨੇ ਦੋ, ਜਿਨ੍ਹਾਂ ਦਾ ਮੋਇਸਚਰ ਕਿਸਾਨ ਦਵਿੰਦਰ ਸਿੰਘ ਦੀ ਢੇਰੀਆਂ ਨੇ, ਜਿਹਨੂੰ ਤੁਹਾਡੇ ਅਧਿਕਾਰੀ ਜਿਨ੍ਹਾਂ ਨੂੰ ਇਹ ਕਹਿ ਰਹੇ ਸੀ ਗਿੱਲੀ ਆ, ਮੋਇਸਚਰ 'ਚ ਨਹੀਂ ਆਉਂਦੀ, ਜਦੋਂ ਚੈੱਕ ਕੀਤਾ ਤੇ 15.8 ਤੇ 16.8 ਦੋਨਾਂ ਢੇਰੀਆਂ ਦਾ ਮੋਇਸਚਰ ਆਇਆ। ਔਰ ਉਸ ਤੋਂ ਅੱਗੇ ਇੱਕ ਲਾਲਚੰਦ ਆੜ੍ਹਤੀਆ ਹੈ, ਅਮੋਲਕ ਸਿੰਘ ਕਿਸਾਨ ਆਇਆ ਉਹਦੇ 429 ਨੰਬਰ ਆੜ੍ਹਤ ਦੇ ਉੱਤੇ, ਉਹਦਾ ਮੋਇਸਚਰ ਜਿਹੜੇ ਤੁਹਾਡੇ ਆੜ੍ਹਤੀਆਂ ਨੇ ਗਿੱਲਾ ਕਹਿ ਕੇ ਰੋਕ ਰੱਖਿਆ ਸੀ। ਨੈਰੇਟਿਵ ਸਿਰਜਿਆ ਜਾ ਰਿਹਾ ਕਿ ਕਿਸਾਨ ਗਿੱਲਾ ਲੈ ਕੇ ਆਉਂਦੇ ਆ, ਝੋਨਾ ਗਿੱਲਾ ਹੈ। ਉਹਦਾ ਮੋਇਸਚਰ ਚੈੱਕ ਕੀਤਾ ਤਾਂ 15.5 ਨਿਕਲਿਆ।
ਸੋ ਇਹ ਇਕੱਲਾ ਇਹ ਨਹੀਂ ਹੈ, ਬਹੁਤ ਸਾਰੇ ਇਹੋ ਜਿਹੇ ਨੇ। ਇਸੇ ਤਰ੍ਹਾਂ ਹੀ ਲਾਲ ਚੰਦ ਦੇ ਇੱਕ ਹੋਰ ਕਿਸਾਨ ਪਰਮਜੀਤ ਦੀ ਮੈਂ ਗੱਲ ਕੀਤੀ ਆ। ਪਰਮਜੀਤ ਸਿੰਘ ਕਿਸਾਨ ਮਾਲ ਲੈ ਕੇ ਆਇਆ 429 ਨੰਬਰ ਤੇ ਹੀ, ਉਹਨੂੰ ਵੀ ਇਹੀ ਕਿਹਾ ਜਾ ਰਿਹਾ ਸੀ ਕਿ ਤੇਰਾ ਗਿੱਲਾ ਹੈ। ਉਹਦੀ ਇੱਕ ਢੇਰੀ 15.5 ਤੇ ਦੂਸਰੀ ਢੇਰੀ 17.5 ਤੇ ਤੀਸਰੀ ਢੇਰੀ 18 ਨਿਕਲੀ ਹੈ, ਜਿਹਨੂੰ ਇਹ ਕਿਹਾ ਜਾ ਰਿਹਾ ਸੀ ਕਿ ਬਹੁਤ ਗਿੱਲਾ ਹੈ। ਹੁਣ ਸਵਾਲ ਇਹ ਹੈ ਕਿ ਮੈਂ ਪੁੱਛਣਾ ਚਾਹਣਾ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ, ਮੈਂ ਪੁੱਛਣਾ ਚਾਹਣਾ ਉੱਥੋਂ ਦੇ ਜ਼ਿਲ੍ਹਾ ਮੰਡੀ ਅਫਸਰ ਨੂੰ, ਮੈਂ ਪੁੱਛਣਾ ਚਾਹਣਾ ਉੱਥੋਂ ਦੇ ਡੀਐਫਸੀ ਸਾਹਿਬ ਨੂੰ, ਨਾਲ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਇਹਨਾਂ ਦੇ ਜਿਹੜੇ ਲੋਕ, ਜਿਹੜੇ ਇਹਨਾਂ ਦੇ ਐਮਐਲਏ ਤੇ ਮੰਤਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਅਸੀਂ ਪੂਰਾ ਸਹੀ ਰੇਟ ਤੇ ਸਹੀ ਸਿਸਟਮ ਨਾਲ ਕਿਤੇ ਲੁੱਟ ਨਹੀਂ ਹੁੰਦੀ, ਕਿਸਾਨਾਂ ਨੂੰ ਅਸੀਂ ਪੂਰੇ ਦਾ ਪੂਰਾ ਮਦਦ ਦੇ ਰਹੇ, ਉਹਨਾਂ ਨੂੰ ਸਹਿਯੋਗ ਕਰ ਰਹੇ ਹਾਂ ਔਰ ਕਿਸਾਨਾਂ ਦੀ ਲੁੱਟ ਦੇ ਨੂੰ ਅਸੀਂ ਰੋਕਣ ਵਾਸਤੇ ਤਤਪਰ ਹੈ। ਇਹ ਕਹਿਣ ਵਾਲੇ ਲੋਕਾਂ ਦਾ ਇੱਥੇ ਮੈਨੂੰ ਦੱਸਣ, ਜਵਾਬ ਦੇਣ ਕਿ ਜਿਹੜੇ ਇੱਕ ਕਿਸਾਨ ਦਾ 12 ਮੋਇਸਚਰ ਆਇਆ, ਆਉਣਾ 17 ਤੇ ਵਿਕਣਾ ਚਾਹੀਦਾ ਸੀ, 12 ਤੇ ਵਿਕਿਆ। ਇਹਦਾ ਮਤਲਬ 5 ਮੋਇਸਚਰ, 5 ਕਿਲੋ ਬਿਨਾਂ ਕਿਸੇ ਹੇਰਾਫੇਰੀ ਤੋਂ ਇਹ ਕਹਿ ਕੇ ਲੁੱਟ ਲਿਆ ਕਿ ਤੇਰਾ ਗਿੱਲਾ ਸੀ, ਤੇਰਾ ਗਿੱਲਾ ਸੀ, ਤੇਰਾ ਗਿੱਲਾ ਸੀ, ਅੱਜ ਉਹਦਾ 12 ਮੋਇਸਚਰ ਤੇ ਲਿਆਂਦਾ। ਇਹਦੇ ਜ਼ਿੰਮੇਵਾਰ ਇੱਥੋਂ ਦੇ ਡਿਪਟੀ ਕਮਿਸ਼ਨਰ, ਇੱਥੋਂ ਦੀ ਜ਼ਿਲ੍ਹਾ ਮੰਡੀ ਅਫਸਰ ਹੈ, ਉਹਦੇ ਕੋਲੇ ਭਰਪਾਈ ਕਰਾਉਣੀ ਹੈ। ਡੀਸੀ ਸਾਹਿਬ, ਇਹ ਤੋਂ ਭਰਪਾਈ ਕਰਵਾਉਣੀ ਹੈ, ਨਿਗਾਹ ਰੱਖਿਓ। ਆ ਜਿੰਨੇ ਕਿਸਾਨਾਂ ਦਾ ਮੋਇਸਚਰ ਘਟਾਇਆ ਗਿਆ, ਜਾਣਬੁੱਝ ਕੇ ਬਹਾ ਬਹਾ ਕੇ ਘਟਾਇਆ ਗਿਆ, ਔਰ ਇਹਨਾਂ ਸਾਰਿਆਂ ਤੋਂ ਅਸੀਂ 17 ਮੋਇਸਚਰ ਦੇ ਬਰਾਬਰ ਦਾ ਉੱਤੇ ਇਹਨਾਂ ਨੂੰ ਪੈਸੇ ਆਪਾਂ ਪੇਮੈਂਟ ਦੇਣੀ ਹੈ, ਚਾਹੇ ਸਾਨੂੰ ਜਿੰਨੀ ਮਰਜ਼ੀ ਵੱਡੀ ਲੜਾਈ ਲੜਨੀ ਪਵੇ। ਆਪ ਭਗਵੰਤ ਸਿੰਘ ਮਾਨ ਸਾਹਿਬ ਆਓ ਮੈਦਾਨ 'ਚ, ਸੁਣੋ ਇਹਨਾਂ ਲੋਕਾਂ ਦੀ ਗੱਲ। ਕਦੇ ਗੇੜਾ ਤਰਨ ਤਾਰਨ ਦੇ ਵਿੱਚ ਲਾ ਜਾਂਦੇ ਹੋ, ਕਦੇ ਗੇੜਾ ਅਜਨਾਲੇ 'ਚ ਲਾ ਜਾਂਦੇ ਹੋ, ਤੇ ਅਜਨਾਲਾ ਤੇ ਤਰਨ ਤਾਰਨ ਅੰਮ੍ਰਿਤਸਰ ਵਿਚਾਲੇ ਪੈਂਦਾ ਹੈ। ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਲੋਕਾਂ ਦੀ ਹੋਈ ਜਾ ਰਹੀ ਲੁੱਟ ਨਹੀਂ ਨਜ਼ਰ ਆ ਰਹੀ ਤੁਹਾਨੂੰ? ਆਹ ਕੁਛ ਕਰ ਰਹੇ ਹੋ, ਆਹ ਤੁਹਾਡਾ ਵਰਤਾਰਾ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭਰਾਵੋ, ਇਹ ਤੁਹਾਡਾ 15, 16, 17, 18 ਮੋਇਸਚਰ ਦਾ ਝੋਨਾ ਜਿਹੜਾ, ਉਹਨੂੰ 22, 23, 24 ਝੂਠ ਬੋਲ ਕੇ ਆੜ੍ਹਤੀ ਐਸੋਸੀਏਸ਼ਨ ਵਾਲੇ ਕੁਝ ਕੁ ਲੋਕ, ਸਾਰੇ ਆੜ੍ਹਤੀਏ ਨਹੀਂ ਮਾੜੇ ਹੋ ਸਕਦੇ, ਬਹੁਤ ਸਾਰੇ ਆੜ੍ਹਤੀਏ ਸਾਡੇ ਕੋਲ ਅਪਰੋਚ ਕਰ ਰਹੇ ਨੇ, ਇਹ ਕਹਿ ਰਹੇ ਨੇ ਕਿ ਅਸੀਂ ਭਰਾਵੋ ਤੁਹਾਡੇ ਨਾਲ ਆ, ਅਸੀਂ ਪ੍ਰਧਾਨ ਜੀ ਤੁਹਾਡੇ ਨਾਲ ਆ, ਅਸੀਂ ਕਿਸਾਨਾਂ ਦੀ ਬਾਂਹ ਫੜਨ ਨੂੰ ਤਿਆਰ ਹਾਂ। ਲੇਕਿਨ ਕੁਝ ਪੰਜ ਚਾਰ ਕੁ ਗੁੰਡਾਗਰਦੀ ਕਰਨ ਵਾਲੇ ਜਿਹੜੇ ਆੜ੍ਹਤੀਏ ਨੇ, ਉਹ ਰੱਜ ਕੇ ਗੁੰਡਾਗਰਦੀ ਕਰ ਰਹੇ ਨੇ। ਸੋ ਇਸ ਕਰਕੇ ਇਹਨਾਂ ਦੀ ਇਸ ਗੱਲ ਦੇ ਵਿੱਚ ਮੇਰੇ ਦੋਸਤੋ ਨਿਖੇੜਾ ਕਰਨ ਦਾ ਟਾਈਮ ਹੈ। ਸਮਝੋ ਜੇ ਇਹਨਾਂ ਦੀ ਚਾਲ ਨੂੰ, ਜਿਹੜੀ ਚਾਲ ਇਹ ਚੱਲ ਰਹੇ ਨੇ। ਆਪਾਂ ਤਕੜੇ ਹੋਣਾ ਹੈ, ਤਕੜੇ ਹੋ ਕੇ ਇਹਦਾ ਮੁਕਾਬਲਾ ਕਰਾਂਗੇ ਤੇ ਲੜਾਈ ਲੜ ਰਹੇ ਹਾਂ। ਸਾਰੇ ਇਲਾਕੇ ਨੂੰ ਮੇਰੀ ਬੇਨਤੀ ਹੈ, ਆਓ ਤਕੜੇ ਹੋ ਕੇ ਸਾਥ ਦਿਓ ਤਾਂ ਕਿ ਆਪਾਂ ਕਿਸਾਨਾਂ ਦੀ ਬਾਂਹ ਫੜੀਏ, ਕਿਸਾਨਾਂ ਨੂੰ ਇਸ ਲੁੱਟ ਚੋਂ ਕੱਢੀਏ ਔਰ ਸਰਕਾਰ ਦਾ ਵੀ ਪਰਦਾਫਾਸ਼ ਕਰੀਏ। ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਮੁੱਖ ਮੰਤਰੀ ਜੀ, ਆ ਹੁਣੇ ਤਰਨ ਤਾਰਨ ਦੀ ਚੋਣ ਹੋਣੀ ਹੈ, ਅਗਰ ਇਹ ਸਾਡੇ ਕਿਸਾਨਾਂ ਦੀ ਲੁੱਟ ਇਸੇ ਤਰ੍ਹਾਂ ਜਾਰੀ ਰਹੀ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
ਸਾਡਾ ਕਤਈ ਕੋਈ ਮਕਸਦ ਨਹੀਂ ਕਿ ਕਿਸੇ ਦਾ ਪੋਲੀਟੀਕਲੀ ਨੁਕਸਾਨ ਕਰਨਾ, ਕਿਸੇ ਨੂੰ ਪੋਲੀਟੀਕਲੀ ਮੁਨਾਫਾ ਲਾਭ ਦੇਣ ਦੇਣਾ, ਸਾਡਾ ਕੋਈ ਨਿਸ਼ਾਨਾ ਨਹੀਂ। ਲੇਕਿਨ ਇਹ ਜ਼ਰੂਰ ਹੈ ਕਿ ਇਹਨਾਂ ਲੁੱਟੀ ਦੇ ਜਾ ਰਹੇ ਲੋਕਾਂ ਦੀ ਆਵਾਜ਼ ਤੇਰੇ ਕੰਨਾਂ ਤੱਕ ਲਿਜਾਣ ਲਈ ਫਿਰ ਸਾਨੂੰ ਇੱਥੇ ਤਰਨ ਤਾਰਨ ਦੇ ਮੈਦਾਨ ਦੇ ਵਿੱਚ ਆ ਕੇ ਤੈਨੂੰ ਜਿੱਥੇ ਵੀ ਤੇਰਾ ਜਲਸਾ ਹੋਏਗਾ, ਜਿੱਥੇ ਤੇਰਾ ਇਕੱਠ ਹੋਏਗਾ, ਉੱਥੇ ਆ ਕੇ ਤੈਨੂੰ ਦੱਸਣ ਵਾਸਤੇ, ਤੇਰੇ ਕੰਨ ਖੋਲ੍ਹਣ ਵਾਸਤੇ ਸਾਨੂੰ ਉੱਥੇ ਪਹੁੰਚਣ ਲਈ ਮਜਬੂਰ ਕਰ ਰਹੇ ਹੋ ਤੁਸੀਂ, ਔਰ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਣ ਲਈ ਮਜਬੂਰ ਹੋਵਾਂਗੇ। ਔਰ ਡੀਸੀ ਨੂੰ ਮੇਰੀ ਫਿਰ ਬੇਨਤੀ ਹੈ ਕਿ ਧਿਆਨ ਦਿਓ, ਹੁਣ ਤੁਸੀਂ ਕਿਸਾਨਾਂ ਦਾ ਇੰਤਹਾ ਤੇ ਹੋ ਗਏ ਹੋ, ਇਹਨਾਂ ਦਾ ਇਮਤਿਹਾਨ ਲੈਣ ਤੇ ਹੋ ਗਏ ਹੋ, ਇਹਨਾਂ ਨੂੰ ਤੁਸੀਂ ਪਰੇਸ਼ਾਨ ਕਰਨ ਤੇ ਹੋ ਗਏ ਹੋ, ਤਾਂ ਫਿਰ ਇਹ ਪਰੇਸ਼ਾਨ ਜ਼ਿਆਦਾ ਟਾਈਮ ਤੱਕ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮਜਬੂਰ ਕਰਦੇ ਹੋ ਲੋਕਾਂ ਨੂੰ ਕਿ ਸ਼ਾਂਤਮਈ ਢੰਗ ਦੇ ਨਾਲ ਜੇ ਤੁਸੀਂ ਬੈਠੇ ਹੋ, ਅਸੀਂ ਨਹੀਂ ਸੁਣਨੀ। ਤੁਸੀਂ ਉਦੋਂ ਸੁਣੋਗੇ ਜਦੋਂ ਲੋਕ ਸੜਕਾਂ ਤੇ ਜਾਣਗੇ, ਤੁਸੀਂ ਉਦੋਂ ਸੁਣੋਗੇ ਜਦੋਂ ਲੋਕ ਭਿੜਨਗੇ। ਸੋ ਇਸ ਗੱਲ ਲਈ ਜ਼ਿੰਮੇਵਾਰ ਡਿਪਟੀ ਕਮਿਸ਼ਨਰ ਹੋਏਗੀ ਔਰ ਉਹ ਇਸ ਸਾਰੀ ਘਟਨਾ ਲਈ ਜ਼ਿੰਮੇਵਾਰ ਉੱਥੋਂ ਦੇ ਅਧਿਕਾਰੀ ਹੋਣਗੇ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਲੋਕਾਂ ਦਾ ਕੱਲ ਝੋਨਾ 12 ਮੋਇਸਚਰ ਕਿਉਂ ਆਇਆ, ਮਾਰਕੀਟ ਕਮੇਟੀ ਦੇ ਉਹਨਾਂ ਅਧਿਕਾਰੀਆਂ ਤੇ ਤੁਰੰਤ ਕਾਰਵਾਈ ਕਰਨੀ ਬਣਦੀ ਹੈ, ਉਹਨਾਂ ਦੇ ਮੁਕੱਦਮੇ ਦਰਜ ਕਰਨੇ ਬਣਦੇ ਆ। ਜਿਹੜੇ ਆੜ੍ਹਤੀ ਅੱਜ ਤੱਕ ਕਿਸਾਨਾਂ ਦਾ ਤਿੰਨ ਤਿੰਨ ਦਿਨ ਤੋਂ ਮਾਲ ਰੱਖੀ ਬੈਠੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ, ਉਹ ਕਾਰਵਾਈ ਕਰਨ, ਨਹੀਂ ਤਾਂ ਅਗਲਾ ਐਕਸ਼ਨ ਕਰਨ ਲਈ ਅਸੀਂ ਮਜਬੂਰ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਪੰਜਾਬ ਦੀ ਮੰਡੀਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਕਾਫੀ ਸਵਾਲ ਖੜੇ ਕੀਤੇ ਗਏ ਨੇ। ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ ਡੱਲੇਵਾਲ ਦੇ ਇਸ ਬਿਆਨ ਨੂੰ ਲੈ ਕੇ ਜਾਂ ਉਹਨਾਂ ਦਾ ਕੋਈ ਬੁਲਾਰਾ ਡੱਲੇਵਾਲ ਨੂੰ ਕੀ ਜਵਾਬ ਦਿੰਦਾ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।